ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਕਿ ਅਲਮਾਰੀ ਦੇ ਵਿੱਚ ਭੁੱਲ ਕੇ ਵੀ ਕਦੇ ਨਾ ਰੱਖੋ ਇਹ ਦੋ ਚੀਜ਼ਾਂ, ਨਹੀਂ ਤਾਂ ਤੁਹਾਡੇ ਘਰ ਵਿੱਚ ਗਰੀਬੀ ਆ ਜਾਵੇਗੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਪਰਮਾਤਮਾ ਜੀ ਤੁਹਾਨੂੰ ਕਦੇ ਵੀ ਕਿਸੇ ਪਰੇਸ਼ਾਨੀ ਦੇ ਵਿੱਚ ਨਾ ਪਾ ਦੇਣ, ਤੁਹਾਡੇ ਤੇ ਸਦਾ ਲਈ ਹਮੇਸ਼ਾ ਲਈ ਮਿਹਰ ਭਰਿਆ ਹੱਥ ਰੱਖ ਦੇਣ, ਤਾਂ ਕਿ ਤੁਹਾਨੂੰ ਕਿਸੇ ਵੀ ਪਰੇਸ਼ਾਨੀ ਦਾ ਜ਼ਿੰਦਗੀ ਵਿੱਚ ਸਾਹਮਣਾ ਕਰਨਾ ਨਾ ਪੈ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਆਪਣੀ ਅੱਜ ਦੀ ਕਥਾ ਵਿਚਾਰ ਦਾ ਵਿਸ਼ਾ ਹੈ ਜੀ, ਦੋ ਚੀਜ਼ਾਂ ਨੂੰ ਆਪਣੀ ਅਲਮਾਰੀ ਜਾਂ ਪਰਸ ਦੇ ਵਿੱਚ ਕਦੇ ਨਾ ਰੱਖੋ, ਇਸ ਦੇ ਨਾਲ ਘਰ ਵਿੱਚ ਬਰਕਤ ਨਹੀਂ ਆਉਂਦੀ। ਉਹ ਦੋ ਚੀਜ਼ਾਂ ਕਿਹੜੀਆਂ ਹਨ, ਅੱਜ ਆਪਾਂ ਇਸੇ ਹੀ ਬਾਰੇ ਗੱਲਬਾਤ ਕਰਾਂਗੇ। ਜਦੋਂ ਤੁਸੀਂ ਇਹਨਾਂ ਨੂੰ ਰੱਖਣਾ ਛੱਡ ਦਿਓਗੇ ਤਾਂ ਆਪੇ ਹੀ ਤੁਹਾਡੇ ਘਰ ਵਿੱਚ ਬਰਕਤ ਵਾਸ ਕਰ ਜਾਵੇਗੀ। ਸਾਧ ਸੰਗਤ ਜੀ, ਦੋ ਚੀਜ਼ਾਂ ਨੂੰ ਆਪਣੀ ਅਲਮਾਰੀ ਜਾਂ ਪਰਸ ਵਿੱਚ ਨਾ ਰੱਖਿਆ ਕਰੋ, ਇਸ ਦੇ ਨਾਲ ਘਰ ਵਿੱਚ ਬਰਕਤ ਨਹੀਂ ਆਉਂਦੀ। ਆਪਾਂ ਸਭ ਆਪਣੀ ਜ਼ਿੰਦਗੀ ਵਿੱਚ ਬੜੀਆਂ ਹੀ ਗਲਤੀਆਂ ਕਰਦੇ ਹਾਂ, ਜਿਨ੍ਹਾਂ ਬਾਰੇ ਸਾਨੂੰ ਪਤਾ ਤਾਂ ਨਹੀਂ ਹੁੰਦਾ, ਪਰ ਉਹ ਗਲਤੀਆਂ ਆਪਣਾ ਨੁਕਸਾਨ ਬੜਾ ਕਰਦੀਆਂ ਹਨ। ਆਪਾਂ ਉਸ ਚੀਜ਼ ਤੋਂ ਅਣਜਾਣ ਹੁੰਦੇ ਹਾਂ ਤੇ ਜਾਣੇ ਅਣਜਾਣੇ ਵਿੱਚ ਗਲਤੀਆਂ ਕਰ ਬੈਠਦੇ ਹਾਂ। ਕਈ ਲੋਕਾਂ ਨੂੰ ਤਾਂ ਪਤਾ ਵੀ ਨਹੀਂ ਹੁੰਦਾ ਕਿ ਆਪਾਂ ਇਹ ਗਲਤ ਕੰਮ ਕਿਉਂ ਕਰ ਰਹੇ ਹਾਂ, ਐਵੇਂ ਕਰਨ ਨਾਲ ਸਾਡਾ ਕਿੰਨਾ ਵੱਡਾ ਨੁਕਸਾਨ ਹੋ ਰਿਹਾ ਹੈ। ਪਰ ਫਿਰ ਵੀ ਲੋਕ ਆਪਣੀ ਫਿਤਰਤ ਤੋਂ ਬਾਜ਼ ਨਹੀਂ ਆਉਂਦੇ, ਉਹ ਗਲਤੀਆਂ ਨੂੰ ਦੁਹਰਾਉਂਦੇ ਹਨ ਤੇ ਫਿਰ ਨੁਕਸਾਨ ਉਠਾਉਂਦੇ ਹਨ। ਫਿਰ ਉਹਨਾਂ ਚੀਜ਼ਾਂ ਬਾਰੇ ਗੱਲ ਕਰਦੇ ਹਾਂ, ਇਹ ਦੋ ਚੀਜ਼ਾਂ ਜਿਹੜੀਆਂ ਆਪਣੇ ਪਰਸ ਜਾਂ ਅਲਮਾਰੀ ਵਿੱਚ ਨਹੀਂ ਰੱਖਣੀਆਂ ਚਾਹੀਦੀਆਂ। ਉਹਨਾਂ ਦੇ ਘਰੋਂ ਰਿਜ਼ਕ ਫਿਰ ਹੌਲੀ-ਹੌਲੀ ਚਲਿਆ ਜਾਂਦਾ ਹੈ, ਉਹਨਾਂ ਕੋਲ ਪੈਸਾ ਨਹੀਂ ਟਿਕਦਾ। ਜੇ ਰੁਪਏ ਆ ਵੀ ਜਾਣ, ਪਾਣੀ ਦੀ ਤਰ੍ਹਾਂ ਵਹਿ ਜਾਂਦੇ ਹਨ, ਘਰ ਦੇ ਵਿੱਚ ਉਹ ਪੈਸਾ ਟਕਾ ਨਹੀਂ ਰੁਕਦਾ। ਜਿਹੜੇ ਮਨੁੱਖ ਆਪਣੇ ਹੱਥੀਂ ਕਿਰਤ ਕਰਦੇ ਹਨ, ਉਹਨਾਂ ਨੂੰ ਪੈਸੇ ਦੀ ਕਦਰ ਹੁੰਦੀ ਹੈ। ਜਿਹੜੇ ਲੋਕ ਦੂਜਿਆਂ ਦੀ ਕਿਰਤ ਖਾਂਦੇ ਹਨ, ਆਮ ਹੀ ਵੇਖਿਆ ਹੈ ਪੈਸੇ ਦੀ ਕਦਰ ਨਹੀਂ ਕਰਦੇ ਤੇ ਜਿੰਨਾ ਹੱਥ ਆਉਂਦਾ ਹੈ ਪਾਣੀ ਦੀ ਤਰ੍ਹਾਂ ਵਹਾ ਦਿੰਦੇ ਹਨ। ਤੇ ਮਿਹਨਤ ਕੀਤੀ ਕਿਰਤ ਪਾਣੀ ਦੀ ਤਰ੍ਹਾਂ ਜੇਕਰ ਕਿਸੇ ਦੀ ਵਹਿ ਜਾਵੇ, ਫਿਰ ਅਫਸੋਸ ਹੁੰਦਾ ਹੈ। ਜੋ ਚੀਜ਼ਾਂ ਅਲਮਾਰੀ ਜਾਂ ਪਰਸ ਵਿੱਚ ਨਹੀਂ ਰੱਖਣੀਆਂ, ਉਹਨਾਂ ਦੇ ਵਿੱਚੋਂ ਪਹਿਲੀ ਚੀਜ਼ ਹੈ ਕਿਸੇ ਤੋਂ ਉਧਾਰ ਲਏ ਹੋਏ ਪੈਸੇ। ਇਹ ਅਲਮਾਰੀ ਜਾਂ ਪਰਸ ਵਿੱਚ ਕਦੇ ਨਾ ਰੱਖੋ। ਉਧਾਰ ਲੈ ਕੇ ਪੈਸੇ ਰੱਖੇ ਤਾਂ ਇਹਨਾਂ ਵਿੱਚ ਕਦੇ ਵੀ ਬਰਕਤ ਨਹੀਂ ਹੁੰਦੀ। ਜਿੰਨੇ ਮਰਜ਼ੀ ਪੈਸੇ ਆ ਜਾਣ, ਪੈਸਿਆਂ ਦਾ ਪਤਾ ਨਹੀਂ ਲੱਗਦਾ। ਉਧਾਰ ਲਏ ਪੈਸੇ ਜਿਸ ਜ਼ਰੂਰਤ ਲਈ ਲਏ ਹੁੰਦੇ ਹਨ, ਉਹ ਲੋੜ ਉਸ ਨਾਲ ਜਲਦ ਤੋਂ ਜਲਦ ਖਰਚ ਕਰ ਲੈਣੇ ਚਾਹੀਦੇ ਹਨ। ਜਿਸ ਤੋਂ ਪੈਸੇ ਲਏ ਹਨ, ਜਿੰਨੀ ਜਲਦੀ ਹੋ ਸਕੇ ਵਾਪਸ ਕਰ ਦਿਓ। ਪੈਸੇ ਉਦੋਂ ਹੀ ਉਧਾਰ ਲਏ ਜਾਂਦੇ ਹਨ ਜਦੋਂ ਬੜੀ ਜ਼ਰੂਰਤ ਹੁੰਦੀ ਹੈ।
ਪਰ ਹਮੇਸ਼ਾ ਕਰਜ਼ ਲੈਣ ਤੋਂ ਬਚੋ। ਉਧਾਰ ਦੇ ਲਏ ਪੈਸੇ ਨਾ ਪਰਸ ਦੇ ਵਿੱਚ ਤੇ ਨਾ ਹੀ ਅਲਮਾਰੀ ਵਿੱਚ ਰੱਖਣੇ ਚਾਹੀਦੇ ਹਨ। ਜਿਹੜੇ ਲੋੜ ਲਈ ਲਏ ਗਏ ਹਨ, ਉਹੀ ਲੋੜ ਨੂੰ ਪੂਰੀ ਕਰ ਲਓ। ਜਦੋਂ ਪੈਸੇ ਆਉਣ, ਪਹਿਲੀ ਫੁਰਸਤ ਦੇ ਵਿੱਚ ਉਹਦੇ ਪੈਸੇ ਵਾਪਸ ਕਰ ਦਿਓ। ਜੇਕਰ ਆਪਾਂ ਕਿਸੇ ਦਾ 1 ਰੁਪਇਆ ਵੀ ਖਾਂਦੇ ਹਾਂ ਨਾ, ਤਾਂ ਉਹ ਵੀ ਅੱਗੇ ਚੱਲ ਕੇ ਸਾਨੂੰ ਅਦਾ ਕਰਨਾ ਪੈਂਦਾ ਹੈ। ਜੇ ਆਪਾਂ ਕਿਸੇ ਦਾ 1 ਰੁਪਇਆ ਵੀ ਅੱਜ ਆਪਣੇ ਕੋਲ ਰੱਖ ਲਿਆ, ਉਹ ਕਈ ਗੁਣਾ ਹੋ ਕੇ ਆਪਾਂ ਨੂੰ ਵਾਪਸ ਕਰਨਾ ਪਵੇਗਾ। ਐਵੇਂ ਇੱਕ ਨਗਰ ਸੀ, ਉੱਥੇ ਦੋ ਚੋਰ ਰਿਹਾ ਕਰਦੇ ਸਨ। ਉਹ ਚੋਰਾਂ ਦੇ ਬਾਰੇ ਨਗਰ ਵਿੱਚ ਪਤਾ ਲੱਗ ਗਿਆ, ਇਹ ਦੋਵੇਂ ਜਾਣੇ ਚੋਰੀ ਕਰਦੇ ਹਨ। ਉਹਨਾਂ ਨੂੰ ਪਿੰਡ ਵਾਲਿਆਂ ਨੇ ਕਿਹਾ ਕਿ ਇਹਨਾਂ ਨੂੰ ਪਿੰਡ ਤੋਂ ਬਾਹਰ ਕੱਢ ਦਿੱਤਾ ਜਾਵੇ। ਪਿੰਡ ਤੋਂ ਬਾਹਰ ਇੱਕ ਬਜ਼ੁਰਗ ਸੀ, ਕਹਿਣ ਲੱਗੇ, ਤੁਸੀਂ ਚੋਰੀ ਰੋਜ਼ ਕਰਕੇ ਖਾਂਦੇ ਹੋ ਤੇ ਚੋਰੀ ਕਰਕੇ ਹੁਣ ਤੁਹਾਨੂੰ ਪਿੰਡ ਵਾਲਿਆਂ ਨੇ ਬਾਹਰ ਕੱਢ ਦਿੱਤਾ, ਹੁਣ ਜੀਵਨ ਦਾ ਗੁਜ਼ਾਰਾ ਕਿਵੇਂ ਕਰੋਗੇ? ਉਹਨੇ ਕਿਹਾ, ਚੱਲ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਹਾਂ। ਇੱਥੋਂ ਦੋ ਪਿੰਡ ਛੱਡ ਕੇ ਪਿੰਡ ਆਵੇਗਾ, ਉਸ ਨਗਰ ਦਾ ਜਿਹੜਾ ਸੇਠ ਹੈ ਉਹਦੇ ਇੱਦਾਂ ਕਰਦਾ ਹੈ ਕਿ ਉਹ ਪੈਸੇ ਉਧਾਰ ਦਿੰਦਾ ਹੈ। ਜਿਵੇਂ ਤੁਹਾਡੇ ਕੋਲ ਪੈਸੇ ਆ ਜਾਣਗੇ, ਵਾਪਸ ਕਰ ਦਿਓ। ਤੇ ਉਹ ਪੈਸੇ ਜਿਹੜੇ ਉਧਾਰ ਵੀ ਦਿੰਦਾ ਹੈ, ਕਿਵੇਂ ਦਿੰਦਾ ਹੈ ਕਿ ਇਸੇ ਹੀ ਜਨਮ ਵਿੱਚ ਪੁੱਛਦਾ ਹੈ, ਵਾਪਸ ਕਰੋਗੇ ਜਾਂ ਅਗਲੇ ਜਨਮ ਵਿੱਚ ਵਾਪਸ ਕਰੋਗੇ? ਤੁਸੀਂ ਜੇਕਰ ਅਗਲੇ ਜਨਮ ਲਈ ਪੈਸੇ ਉਧਾਰ ਲਓਗੇ ਤਾਂ ਆਪਣੀ ਇੱਜ਼ਤ ਮਾਣ ਨਾਲ ਜ਼ਿੰਦਗੀ ਜੀਓ। ਹੁਣ ਜਿੱਥੇ ਵੀ ਜਾਓਗੇ ਉੱਥੇ ਚੋਰੀ ਚਕਾਰੀ ਨਾ ਕਰਿਓ। ਇੰਨਾ ਕਹਿ ਕੇ ਉਹ ਸੰਤ, ਉਹ ਜਿਹੜੇ ਮਨੁੱਖ ਸੀ, ਉਹ ਬਜ਼ੁਰਗ ਸਨ, ਉਹਨਾਂ ਨੇ ਥਾਂ ਠਿਕਾਣਾ ਦੱਸ ਦਿੱਤਾ ਤੇ ਤੁਰਦੇ ਤੁਰਦੇ ਉਸ ਤੇ ਥਾਂ ਟਿਕਾਣੇ ਤੇ ਮੁੰਡੇ ਪਹੁੰਚ ਗਏ। ਜਦੋਂ ਪਹੁੰਚੇ, ਹੁਣ ਵੇਸ਼ਭੂਸ਼ਾ ਦੇ ਹਾਲਾਤ ਤੋਂ ਚੋਰਾਂ ਵਾਲੀ ਸੀ। ਹੁਣ ਜਿਹੜਾ ਸੇਠ ਸੀ ਕਹਿੰਦੇ, ਦੱਸੋ ਕਿਵੇਂ ਆਉਣੇ ਹੋਏ? ਉਹਨੇ ਨਾ ਦੋ ਕਤਾਰਾਂ ਉੱਥੇ ਲੱਗੀਆਂ ਹੋਈਆਂ ਸਨ। ਇੱਕ ਉਹ ਕਤਾਰ ਸੀ ਜਿਨ੍ਹਾਂ ਨੇ ਇਸੇ ਜਨਮ ਵਿੱਚ ਪੈਸੇ ਵਾਪਸ ਕਰਨੇ ਸਨ, ਇੱਕ ਉਹ ਕਤਾਰ ਸੀ ਜਿਹਨੇ ਅਗਲੇ ਜਨਮ ਵਿੱਚ ਪੈਸੇ ਵਾਪਸ ਕਰਨੇ ਸਨ। ਜਿਨ੍ਹਾਂ ਇਸੇ ਜਨਮ ਵਿੱਚ ਪੈਸੇ ਵਾਪਸ ਕਰਨੇ ਸਨ, ਬੜੀ ਲੰਮੀ ਕਤਾਰ ਸੀ। ਦੋਵੇਂ ਜਾਣੇ ਹੱਸ ਕੇ ਕਹਿੰਦੇ, ਕਿੱਡੇ ਮੂਰਖ ਲੋਕ ਹਨ ਕਿ ਆਖ ਰਹੇ ਹਨ ਇਸੇ ਜਨਮ ਵਿੱਚ ਪੈਸੇ ਵਾਪਸ ਕਰਾਂਗੇ, ਪੈਸੇ ਟਕੇ ਲੈ ਲਓ ਤੇ ਅਗਲੇ ਜਨਮ ਵਾਪਸ ਕਰ ਦਓ, ਅਗਲਾ ਜਨਮ ਕਿਹਨੇ ਵੇਖਿਆ ਹੈ? ਹੱਸ ਕੇ ਨਾ ਇੱਦਾਂ ਹੀ ਕਹਿਣ ਲੱਗੇ। ਫਿਰ ਸੇਠ ਕੋਲ ਆ ਜਾਂਦੇ ਹਨ ਤੇ ਸੇਠ ਨੂੰ ਆਖਦੇ ਹਨ, ਸੇਠ ਪੈਸਾ ਚਾਹੀਦਾ। ਕਹਿੰਦੇ, ਜੀ ਦੱਸੋ ਕਿੰਨਾ ਚਾਹੀਦਾ? ਉਸ ਸਮੇਂ ਸੋਨੇ ਦੀਆਂ ਮੋਹਰਾਂ ਚੱਲਦੀਆਂ ਸਨ। ਕਹਿੰਦੇ, 10,000 ਸੋਨੇ ਦੀਆਂ ਮੋਹਰਾਂ। ਸੇਠ ਕਹਿੰਦਾ, ਇਹ ਦੱਸੋ ਵਾਪਸ ਕਦੋਂ ਕਰੋਗੇ? ਕਹਿੰਦੇ, ਜੀ ਅਗਲੇ ਜਨਮ। ਸੇਠ ਕਹਿੰਦਾ, ਠੀਕ ਹੈ। ਸੇਠ ਨੇ ਕਈ ਸਵਾਲ ਜਵਾਬ ਨਾ ਕੀਤਾ ਤੇ ਸੇਠ ਨੇ 10,000 ਦੀਆਂ ਮੋਹਰਾਂ ਦੇ ਦਿੱਤੀਆਂ। ਉਹ ਤੋਂ ਹਸਤਾਖਰ ਭਾਵ ਕੇ ਸਾਈਨ ਕਰਵਾ ਲਏ ਤੇ ਲਿਖਵਾ ਵੀ ਲਿਆ ਕਿ ਅਗਲੇ ਜਨਮ ਤੁਹਾਡੇ ਪੈਸੇ ਵਾਪਸ ਹੋਣਗੇ। ਕਹਿ ਕੇ ਹੱਸਦੇ ਖੇਡਦੇ ਚਲੇ ਗਏ। ਰਾਤ ਹੋ ਗਈ। ਹੁਣ ਉਸ ਸਮੇਂ ਚੋਰ ਡਕੈਤ ਆਪ ਹੀ ਸਨ। ਪਤਾ ਵੀ ਸੀ ਕਿ ਰਾਤ ਜਦੋਂ ਹੁੰਦੀ ਹੈ ਉਹ ਬਾਹਰ ਵੀ ਨਿਕਲ ਆਉਂਦੇ ਹਨ। ਪਿੰਡ ਵਿੱਚ ਵੱਖ-ਵੱਖ ਘਰਾਂ 'ਚ ਜਾਂਦੇ ਸਨ ਕਿ ਸਾਨੂੰ ਰਾਤ ਗੁਜ਼ਾਰਨ ਲਈ ਇੱਥੇ ਥੋੜ੍ਹੀ ਜਗ੍ਹਾ ਦੇ ਦਿਓ। ਹਾਲਾਤ ਉਵੇਂ ਦੇ ਸਨ ਕਿ ਹੁਲੀਆ ਵੀ ਉਵੇਂ ਦਾ ਸੀ, ਕਿਸੇ ਨੇ ਨਾ ਰੱਖਿਆ।
ਪਿੰਡ ਦੇ ਬਾਹਰ ਗਏ, ਉੱਥੇ ਤੇਲੀ ਦਾ ਘਰ ਸੀ ਤੇ ਬੂਹਾ ਖੜਕਾਇਆ। ਉਹ ਤੇਲੀ ਨੂੰ ਕਹਿੰਦੇ, ਸਾਨੂੰ ਅੱਜ ਰਾਤ ਰੁਕਣ ਲਈ ਇੱਥੇ ਜਗ੍ਹਾ ਦੇ ਦਿਓ, ਇੱਥੇ ਬਦਲੇ ਤੁਹਾਨੂੰ ਮੈਂ ਪੈਸੇ ਦੇ ਦਿਆਂਗਾ। ਤੇਲੀ ਘਰ ਜਿਹੜਾ ਸੀ ਉਹਦਾ ਛੋਟਾ ਜਿਹਾ ਘਰ ਸੀ। ਉਹਨੇ ਕਿਹਾ, ਇੱਥੇ ਨਹੀਂ ਰਹਿ ਸਕਦੇ, ਉਹ ਸਾਹਮਣੇ ਮੇਰਾ ਵਾੜਾ ਹੈ, ਤੁਸੀਂ ਉੱਥੇ ਮੰਜੀ ਪਈ ਹੈ, ਉੱਥੇ ਜਾ ਕੇ ਸੌਂ ਜਾਓ। ਦੋਵੇਂ ਜਾਣੇ ਕਹਿੰਦੇ, ਚਲੋ ਠੀਕ ਹੈ। ਉੱਥੇ ਜਾਂਦੇ ਹਨ ਤੇ ਮੰਜੀ ਦੇ ਹੁਣ ਪਾਸੇ ਪੈਸੇ ਰੱਖ ਕੇ ਉਹਨਾਂ ਨੂੰ ਨੀਂਦ ਕਿੱਥੇ ਆਉਂਦੀ ਸੀ। ਦੋਵੇਂ ਜਾਣੇ ਪਾਸੇ ਮਾਰੀ ਜਾਂਦੇ ਹਨ। ਜਿਵੇਂ ਹੀ ਅੰਮ੍ਰਿਤ ਵੇਲਾ ਹੋਇਆ ਤੇ ਉੱਥੇ ਇੱਕ ਬਲਦ ਤੇ ਇੱਕ ਬੱਕਰਾ ਬੰਨ੍ਹਿਆ ਸੀ। ਬਲਦ ਕਹਿੰਦਾ, ਭਰਾਵਾ, ਹੁਣ ਅੰਮ੍ਰਿਤ ਵੇਲਾ ਹੋਣ ਵਾਲਾ, ਤੇਰਾ ਮੈਂ ਸਾਥ ਦਿੰਦਾ ਇੰਨਾ ਹਾਂ। ਹੁਣ ਇਹ ਕੋਈ ਆਵੇਗਾ ਤੇ ਆ ਕੇ ਮੈਨੂੰ ਜਿਹੜਾ ਹੈ ਸੰਨੀ ਕਰਨੀ ਹੈ, ਭਾਵ ਕਿ ਮੈਨੂੰ ਪੱਠੇ ਚਾਰ ਪਾਉਣੇ ਹਨ ਤੇ ਮੈਂ ਉਹ ਖਾ ਕੇ ਤੇ ਮੈਂ ਚੱਲ ਜਾਣਾ ਹੈ। ਕਹਿੰਦਾ, ਪਿਛਲੇ ਜਨਮ ਵੀ ਮੈਂ ਇਸ ਤੋਂ ਪੈਸੇ ਲਏ ਹੋਏ ਸਨ, ਉਹ ਪੈਸੇ ਮੈਂ ਇਹਦੇ ਮੋੜ ਨਹੀਂ ਸਕਿਆ, ਇਸ ਕਰਕੇ ਬਲਦ ਦੇ ਰੂਪ ਵਿੱਚ ਮੇਰਾ ਜਨਮ ਹੋਇਆ। ਇਹਦੇ ਘਰ ਮੈਂ ਹੁਣ ਤੇਲੀ ਦਾ ਜਿਹੜਾ ਹੈ ਇਹ ਜਿਹੜਾ ਕੋਹਲੂ ਹੈ, ਉਹਨੂੰ ਹਰ ਰੋਜ਼ ਮੈਂ ਗੇੜਦਾ ਸੀ। ਕੁਝ ਪੈਸੇ ਉਵੇਂ ਹੀ ਮੈਂ ਚੁਕਾ ਦਿੱਤੇ ਹਨ ਤੇ ਕੁਝ ਜਿਹੜਾ ਇਹਨੇ ਮੈਨੂੰ ਮਾਰ ਕੇ ਆਪਣਾ ਜਿਹੜਾ ਪੈਸਾ ਹੈ ਵਸੂਲ ਕਰ ਲਿਆ ਹੈ। ਹੁਣ ਇਹਦਾ ਆ ਮੈਂ ਪੱਠਿਆਂ ਦੀ ਪੰਡ ਖਾ ਕੇ ਇਹ ਤੋਂ ਬਾਅਦ ਇਹਦਾ ਤੇ ਮੇਰਾ ਹਿਸਾਬ ਜਿਹੜਾ ਹੈ ਬਰਾਬਰ ਹੋ ਜਾਣਾ ਹੈ, ਹੁਣ ਮੇਰੇ ਸਵਾਸ ਚਲੇ ਜਾਣੇ ਹਨ। ਬੱਕਰਾ ਕਹਿੰਦਾ, ਭਰਾਵਾ, ਪਿਛਲੇ ਜਨਮ ਵਿੱਚ ਮੈਂ ਵੀ ਇਹਦਾ ਹੀ ਦੇਣਾ ਦੇਣਾ ਸੀ, ਜਿਸ ਕਰਕੇ ਮੈਂ ਵੀ ਇਹਦੇ ਕੋਲ ਆਇਆ ਹਾਂ। ਹੁਣ ਨਾ ਕੁਝ ਵੀ ਇਹਦੇ ਕੋਲ ਵੀ ਜਿਹੜੀ ਮੇਰੀ ਮਾਂ ਸੀ ਉਹਨੇ ਇਹਨਾਂ ਦਾ ਕੁਝ ਵੀ ਦੇਣਾ ਸੀ, ਉਹਨਾਂ ਦੇ ਬੱਚੇ ਦੇ ਕੇ ਪੈਸਾ ਟਕਾ ਵੇਚ ਲਿਆ, ਦੁੱਧ ਦੇ ਕੇ ਉਹਨਾਂ ਦੇ ਕਰਜ਼ ਅਦਾ ਕਰ ਦਿੱਤਾ। ਹੁਣ ਇਹ ਅੱਜ ਸਵੇਰੇ 8 ਵਜੇ ਆਉਣਗੇ, ਮੈਨੂੰ ਵੇਚ ਦੇਣਗੇ। ਉਸ ਤੋਂ ਪਿੰਡ ਦੀ ਜੂਹ ਤੋਂ ਬਾਹਰ ਜਾਣ ਤੋਂ ਬਾਅਦ ਮੇਰੇ ਵੀ ਸਵਾਸ ਨਿਕਲ ਜਾਣੇ ਹਨ ਤੇ ਇੰਤਜ਼ਾਰ ਕਰ ਸਕਦਾ ਤੇ ਮੇਰਾ ਇੰਤਜ਼ਾਰ ਕਰ ਲੈ, ਦੋਵੇਂ ਇਕੱਠੇ ਹੀ ਚੱਲਾਂਗੇ। ਉਹਨੇ ਕਿਹਾ, ਨਾ ਭਰਾਵਾ, ਮੈਂ 4 ਵਜੇ ਮੇਰਾ ਅੰਤ ਹੈ ਤੇ ਮੈਂ ਕਹਿੰਦਾ ਮੈਂ 4 ਵਜੇ ਹੀ ਜਾਵਾਂਗਾ। ਕਹਿੰਦਾ, ਠੀਕ ਹੈ। ਹੁਣ ਇਹ ਗੱਲ ਦੋਵੇਂ ਜਾਣੇ ਸੁਣ ਕੇ ਹੈਰਾਨ ਤੇ ਪਰੇਸ਼ਾਨ ਹੋ ਜਾਂਦੇ ਹਨ ਕਿ ਇਹ ਦੋਵੇਂ ਕੀ ਗੱਲਾਂ ਕਰਦੇ ਪਏ ਹਨ। ਹੁਣ ਤੇਲੀ ਆਇਆ, ਉਹਨੇ ਆ ਕੇ ਪੱਠਿਆਂ ਦੀ ਪੰਡ ਉਹ ਬਲਦ ਨੂੰ ਪਾਈ, ਬਲਦ ਨੇ ਖਾਧੀ ਤੇ ਬਲਦ ਦੇ ਨਾਲ ਲੈ ਕੇ ਅਕਾਲ ਚਲਾਣੇ ਹੋ ਗਏ। ਤੇਲੀ ਬੜਾ ਘਬਰਾ ਗਿਆ। ਤੇਲੀ ਨੇ ਹੁਣ ਜਿਹੜੇ ਉਸ ਸਮੇਂ ਹੁੰਦੇ ਸਨ ਉਹਨਾਂ ਨੂੰ ਸੱਦਿਆ ਤੇ ਕਿਹਾ, ਬਲਦ ਨੂੰ ਜਾ ਕੇ ਤੁਸੀਂ ਨੱਕ ਧੁੱਪ ਆਓ। ਹੁਣ ਇੱਧਰ ਵੀ ਐਵੇਂ ਹੀ ਹੋਇਆ ਕਿ ਹੁਣ ਸੋਚਣ ਲੱਗਾ ਕਿਤੇ ਜਿਹੜਾ ਮੇਰਾ ਬੱਕਰਾ ਹੈ ਇਹ ਨਾ ਮਰ ਜਾਵੇ, ਇਹਨੂੰ ਵੇਚ ਦੇਵਾਂ। ਹੁਣ ਉਹ ਦੋਵੇਂ ਜਾਣੇ ਸੋਚਦੇ ਹਨ ਕਿਤੇ ਇਹ ਸਾਡੇ ਮਨ ਦਾ ਵਹਿਮ ਤਾਂ ਨਹੀਂ, ਕਿਤੇ ਸਾਡੇ ਮਨ 'ਚ ਕੋਈ ਵਹਿਮ ਹੀ ਭਾਵੇਂ ਬਹਿ ਗਿਆ ਹੋਵੇ। ਉਹ ਲੋਕੀ ਆਂਦੇ, ਆਪਾਂ ਵੇਖਾਂਗੇ। ਦੋਵੇਂ ਜਾਣੇ ਉੱਥੋਂ ਚਲੇ ਜਾਂਦੇ ਹਨ।
ਹੁਣ ਥੋੜ੍ਹੇ ਸਮੇਂ ਨੂੰ ਉਹਨੂੰ ਕੋਈ ਵੱਡਾ ਜਿਹੜਾ ਬੱਕਰਾ ਹੈ ਉਹ ਲੈਣ ਲਈ ਆਉਂਦਾ ਹੈ। ਤੇਲੀ ਉਸ ਕੋਲ ਬੱਕਰਾ ਵੇਚ ਦਿੰਦਾ ਹੈ ਤੇ ਉਹਨੂੰ ਵੇਚਦਾ ਹੁਣ ਤੇ ਉਹਦੇ ਪਿੱਛੇ ਪਿੱਛੇ ਬੱਕਰਾ ਤੁਰਿਆ ਜਾਂਦਾ ਹੈ ਤੇ ਇਹ ਵੀ ਲੜਕੇ ਪਿੱਛੇ ਪਿੱਛੇ ਤੁਰੇ ਜਾਂਦੇ ਹਨ। ਥੋੜ੍ਹਾ ਹੀ ਸਮਾਂ ਲੰਘਿਆ, ਉਹ ਪਿੰਡ ਦੀ ਜੂਹ ਜਿਵੇਂ ਹੀ ਪਾਰ ਕੀਤੀ ਤੇ ਬੱਕਰੇ ਦੇ ਸਵਾਸ ਨਿਕਲ ਗਏ। ਦੋਵੇਂ ਜਾਣੇ ਬੜੇ ਹੈਰਾਨ ਤੇ ਪਰੇਸ਼ਾਨ ਹੋਏ ਤੇ ਇਹ ਅਗਲੇ ਜਨਮ ਜਾ ਕੇ ਸਾਨੂੰ ਪੈਸਾ ਦੇਣਾ ਪਵੇਗਾ। ਸੇਠ ਕੋਲ ਚੱਲੀਏ, ਸੇਠ ਨੂੰ ਕਹੀਏ ਪੈਸੇ ਫੜ ਲਾ, ਦੁਬਾਰਾ ਜਾਂਦੇ ਹਾਂ। ਸੇਠ ਨੂੰ ਕਿਹਾ ਆਪਣੇ ਪੈਸੇ ਫੜ ਤੇ ਸੇਠ ਨੇ ਵਹੀ ਖਾਤੇ ਵਿੱਚ ਚੈੱਕ ਕੀਤੇ ਤੇ ਉਸ 'ਚ ਲਿਖਿਆ ਸੀ ਅਗਲੇ ਜਨਮ ਵਿੱਚ ਵਾਪਸ ਕਰਨੇ ਹਨ। ਉਹਨੇ ਕਿਹਾ ਇਸ ਜਨਮ ਤੁਸੀਂ ਪੈਸੇ ਵਾਪਸ ਨਹੀਂ ਕਰ ਸਕਦੇ। ਸੇਠ ਨੂੰ ਪੈਸੇ ਦੇਣ, ਸੇਠ ਵਾਪਸ ਨਾ ਲਵੇ। ਹੁਣ ਵਿਚਾਰੇ ਪੈਸੇ ਚੁੱਕ ਕੇ ਹੈਰਾਨ ਪਰੇਸ਼ਾਨ ਹੋ ਕੇ ਪਿੰਡ ਤੋਂ ਬਾਹਰ ਆ ਜਾਂਦੇ ਹਨ। ਬੜਾ ਸੰਘਣਾ ਜੰਗਲ ਹੁੰਦਾ ਹੈ। ਰਾਹਗੀਰ ਮੁਸਾਫਿਰ ਬੜੇ ਲੰਘਦੇ ਹਨ। ਕੋਈ ਰੁੱਖ ਥੱਲੇ ਬੈਠਾ ਹੁੰਦਾ, ਕੋਈ ਪਾਣੀ ਦਾ ਪਿਆਸਾ, ਜਾਨਵਰ ਵੀ ਪਾਣੀ ਨਾਲ ਪਿਆਸੇ ਹੁੰਦੇ ਹਨ। ਦੋਵੇਂ ਜਾਣੇ ਇੱਕ ਦੂਜੇ ਨਾਲ ਸੋਚ ਵਿਚਾਰ ਕਰਦੇ ਕਿ ਪੈਸੇ ਜਿਹੜੇ ਹਨ ਚੰਗੇ ਪਾਸੇ ਲਾ ਲਈਏ। ਵੇਖੋ ਕਿ ਰਾਹਗੀਰ ਮੁਸਾਫਿਰ ਇੱਥੇ ਆ ਕੇ ਰੁੱਖਾਂ ਥੱਲੇ ਬਹਿੰਦੇ ਹਨ ਤੇ ਉੱਥੇ ਉੱਦਾਂ ਕੋਈ ਵੀ ਨਹੀਂ ਬੈਠਦਾ। ਕੁਝ ਉਹਨਾਂ ਦੇ ਬੜੇ ਸਾਰੇ ਮਜ਼ਦੂਰ ਲੋਕ ਹੁੰਦੇ ਹਨ, ਉਹਨਾਂ ਨੂੰ ਵੀ ਪਾਣੀ ਦੀ ਲੋੜ ਹੁੰਦੀ ਹੈ। ਉਹਨਾਂ ਨੇ ਕੀ ਕੀਤਾ ਕਿ ਉੱਥੇ ਜਿਹੜਾ ਤਲਾਬ ਸੀ ਉਹਨੂੰ ਵੀ ਚੰਗੀ ਤਰ੍ਹਾਂ ਸਾਫ਼ ਸੁਥਰਾ ਕਰਵਾਇਆ ਤੇ ਪੱਥਰ ਦਾ ਬਣਵਾ ਦਿੱਤਾ, ਰਸਤਾ ਵੀ ਚੰਗਾ ਬਣਵਾ ਦਿੱਤਾ ਜਿਸ ਤੋਂ ਲੋਕ ਚੰਗੀ ਤਰ੍ਹਾਂ ਲੰਘ ਸਕਦੇ ਸਨ। ਅੱਗੇ ਵੱਡੇ ਵੱਡੇ ਕਮਰਿਆਂ ਦੀਆਂ ਸਰਾਵਾਂ ਬਣਾ ਦਿੱਤੀਆਂ ਕਿ ਲੋਕ ਇੱਥੇ ਰਾਤ ਨੂੰ ਆਰਾਮ ਕਰ ਲਿਆ ਕਰਨਗੇ। ਅਗਲੇ ਬੰਨੇ ਇੱਕ ਖੂਹ ਪਟਵਾ ਦਿੱਤਾ ਕਿ ਪਾਣੀ ਪੀ ਸਕਣ। ਫੁੱਲ ਬਗੀਚੇ ਤੇ ਫਲਾਂ ਦੇ ਰੁੱਖ ਲਾ ਦਿੱਤੇ ਤੇ ਸੋਹਣੀ ਜਗ੍ਹਾ ਬਣਾ ਦਿੱਤੀ। ਨਾਲ ਹੀ ਇੱਕ ਬੜਾ ਵੱਡਾ ਤਲਾਬ ਕਢਵਾਇਆ, ਉਹਦੇ 'ਚ ਪੌੜੀਆਂ ਲਾਈਆਂ ਕਿ ਜੇ ਪਸ਼ੂ ਥੱਲੇ ਉਤਰ ਕੇ ਜਾਣ ਤੇ ਜਾ ਕੇ ਚਰ ਸਕਣ ਤੇ ਜਾਂ ਪਾਣੀ ਪੀ ਸਕਣ, ਇਸ਼ਨਾਨ ਕਰ ਸਕਣ। ਉਹਨਾਂ ਦੇ ਲਈ ਢਲਾਣ ਬਣਾ ਦਿੱਤੀ। ਅਗਲੇ ਪਾਸੇ ਫੁੱਲ ਬਗੀਚੇ ਬਣਾ ਕੇ ਸਵਰਗ ਹੀ ਬਣਾ ਦਿੱਤਾ। ਉਹਨਾਂ ਹਰੇਕ ਸੁੱਖ ਸੁਵਿਧਾ ਉੱਥੇ ਰੱਖ ਦਿੱਤੀ, ਪਰ ਅੱਗੇ ਨਾ ਉਸੇ ਸੇਠ ਦਾ ਨਾਮ ਲੈ ਕੇ ਤਖਤ ਲਾ ਦਿੱਤਾ ਤੇ ਦੋਵੇਂ ਜਾਣੇ ਖੜ੍ਹੇ ਹੋ ਗਏ। ਜੇ ਕੋਈ ਪਸ਼ੂ ਪੰਛੀ ਪਾਣੀ ਪੀਣ ਆਉਂਦਾ ਤੇ ਉਹਨੂੰ ਮਾਰ ਦੇ। ਰਾਹਗੀਰ ਮੁਸਾਫਿਰ ਸਰਾਂ 'ਚ ਰੁਕਦਾ ਤੇ ਉਹਨੂੰ ਬਾਹਰ ਕੱਢਦੇ। ਉਹਨੂੰ ਕਹਿੰਦੇ ਕਿ ਸਾਡੇ ਸੇਠ ਨੇ ਕਿਹਾ ਇਹਨੂੰ ਅੰਦਰ ਨਹੀਂ ਵੜਨ ਦੇਣਾ। ਪਿੰਡ ਦੇ ਆਸ-ਪਾਸ ਦੇ ਲੋਕ ਬੜੇ ਦੁਖੀ ਹੋਏ, ਕਹਿੰਦੇ ਜੇ ਸਰਾਂ ਬਣਾਈ ਹੈ ਤਾਂ ਕਾਹਦੇ ਲਈ ਬਣਾਈ ਹੈ, ਸਾਨੂੰ ਅੰਦਰ ਕਿਉਂ ਨਹੀਂ ਜਾਣ ਦਿੰਦੇ? ਉਹ ਕਹਿੰਦੇ ਸੇਠ ਨੂੰ ਜਾ ਕੇ ਪੁੱਛ ਲਓ। ਸੇਠ ਦੇ ਕੋਲ ਸਾਰੇ ਇਕੱਠੇ ਹੋ ਗਏ। ਇੰਨੇ ਨੂੰ ਸੇਠ ਆਉਂਦਾ ਕਿ ਮੈਂ ਤਾਂ ਕੁਝ ਨਹੀਂ ਬਣਾਇਆ। ਸੇਠ ਨੂੰ ਨਾਲ ਲੈ ਕੇ ਆਉਂਦੇ ਤੇ ਤਖਤੀ ਕਹਿੰਦੇ ਤੇਰੇ ਨਾਮ ਦੀ ਲੱਗੀ ਹੋਈ ਹੈ। ਲੋਕ ਰੋਜ਼ ਸੇਠ ਕੋਲੋਂ ਪੁੱਛਦੇ। ਸੇਠ ਕਹਿੰਦਾ ਤਖਤੀ ਤਾਂ ਮੇਰੇ ਨਾਮ ਦੀ ਹੈ। ਇਹ ਦੋਵੇਂ ਜਾਣੇ ਕਹਿੰਦੇ ਸੇਠ ਪਹਿਚਾਨਿਆ? ਕਹਿੰਦਾ ਕਿ ਨਹੀਂ। ਕਹਿੰਦੇ ਤੂੰ 10,000 ਸੋਨੇ ਦੀਆਂ ਮੋਹਰਾਂ ਦਿੱਤੀਆਂ ਸਨ, ਵਾਪਸ ਕਰਨੀਆਂ ਸਨ, ਪਰ ਤੂੰ ਵਾਪਸ ਨਹੀਂ ਕੀਤੀਆਂ।
ਤੂੰ ਕਿਹਾ ਅਗਲੇ ਜਨਮ 'ਚ ਲੈਣੀਆਂ ਹਨ। ਕਹਿੰਦੇ ਅਸੀਂ ਤੇ ਦੇਣੀਆਂ ਸਨ, ਅਸੀਂ ਹੁਣ ਤੇਰੇ ਨਾਮ ਦਾ ਇੱਥੇ ਸਾਰਾ ਕੁਝ ਬਣਾ ਦਿੱਤਾ, ਪਰ ਅੰਦਰ ਨਹੀਂ ਲੋਕਾਂ ਨੂੰ ਵੜਨ ਦਿੰਦੇ। ਲੋਕ ਤੈਨੂੰ ਗਾਲਾਂ ਕੱਢਦੇ ਹਨ, ਜਿੰਨੇ ਤੂੰ ਪੁੰਨ ਕਰਦਾ ਪਿਆ ਹੈ ਪਾਪ ਵਿੱਚ ਬਦਲ ਰਹੇ ਹਨ। ਇਹ ਸੁਣ ਕੇ ਸੇਠ ਕਹਿੰਦਾ, ਮੈਂ ਹੁਣੇ ਵਰਕਾ ਪਾੜ ਦਿੰਦਾ ਹਾਂ, ਜਿਹੜਾ ਆਪਣਾ ਅਗਲੇ ਜਨਮ ਦਾ ਹਿਸਾਬ ਹੈ ਇੱਥੇ ਹੀ ਹੋ ਗਿਆ। ਹੁਣ ਇਸ ਤਰ੍ਹਾਂ ਉਹਨਾਂ ਨੇ ਪੈਸੇ ਲਏ ਸੀ, ਉਹਨਾਂ ਦੇ ਉਹ ਪੈਸੇ ਚੰਗੇ ਕੰਮ ਵਿੱਚ ਲਾ ਦਿੱਤੇ ਤੇ ਸੇਠ ਨੇ ਵਰਕਾ ਪਾੜ ਦਿੱਤਾ। ਆਪ ਹੁਣ ਮਿਹਨਤ ਮਜ਼ਦੂਰੀ ਕਰਨ ਲੱਗੇ। ਹੁਣ ਉਹਨਾਂ ਨੂੰ ਸਮਝ ਆ ਗਿਆ ਕਿ ਇੱਕ ਵੀ ਪੈਸਾ ਕਿਸੇ ਦਾ ਨਹੀਂ ਖਾਣਾ, ਅਗਲੇ ਜਨਮ 'ਚ ਨਹੀਂ ਤਾਂ ਦੇਣਾ ਪੈਣਾ ਹੈ, ਇਸ ਲਈ ਉਧਾਰੇ ਪੈਸੇ ਵਾਪਸ ਕਰ ਦਿਓ। ਦੂਜੀ ਜੋ ਚੀਜ਼ ਹੈ ਆਪਣੇ ਪਰਸ ਜਾਂ ਅਲਮਾਰੀ ਵਿੱਚ ਨਹੀਂ ਰੱਖਣੀ ਜੀ। ਪਾਟੇ ਪੁਰਾਣੇ ਕਾਗਜ਼, ਦਵਾਈਆਂ ਦੀਆਂ ਪਰਚੀਆਂ, ਇਹਨਾਂ ਚੀਜ਼ਾਂ ਨੂੰ ਪਰਸ ਤੇ ਅਲਮਾਰੀ ਵਿੱਚ ਇਕੱਠਾ ਕਰਕੇ ਨਾ ਰੱਖੋ। ਇਸ ਨਾਲ ਕਿਹਾ ਜਾਂਦਾ ਬਹੁਤ ਜ਼ਿਆਦਾ ਬੇਬਖਤੀ ਹੁੰਦੀ ਹੈ। ਕੂੜਾ ਹਮੇਸ਼ਾ ਦਲਿੱਦਰ ਦਾ ਘਰ ਹੁੰਦਾ ਹੈ। ਸਾਧ ਸੰਗਤ ਜੀ, ਰਾਤ ਨੂੰ ਫਿਰ ਤੁਸੀਂ ਜਦੋਂ ਵੀ ਸੌਣਾ ਹੈ, ਕੀਰਤਨ ਸੋਹਿਲਾ ਸਾਹਿਬ ਦੀ ਬਾਣੀ ਦਾ ਜਾਪ ਕਰਕੇ ਸੌਣਾ ਹੈ, ਜਲਦੀ ਸੌਣਾ ਹੈ। ਸਵੇਰੇ ਉੱਠ ਕੇ ਦਿਨ ਦੀ ਸ਼ੁਰੂਆਤ ਪਰਮਾਤਮਾ ਦੇ ਨਾਮ ਤੋਂ ਕਰਨੀ ਹੈ ਤੇ ਰਾਤ ਨੂੰ ਸੌਣ ਦੀ ਸ਼ੁਰੂਆਤ ਪਰਮਾਤਮਾ ਦੇ ਸ਼ੁਕਰਾਨੇ ਤੋਂ ਕਰਨੀ ਹੈ ਤੇ ਆਪਣੀ ਰਸਨਾ ਜੀ ਦੇ ਨਾਲ ਵਾਹਿਗੁਰੂ ਬੋਲ ਕੇ ਹੀ ਸੌਣਾ ਹੈ। ਫਿਰ ਵੇਖਿਓ ਪਰਮਾਤਮਾ ਜੀ ਦੀ ਕਿਰਪਾ ਤੁਹਾਡੇ ਤੇ ਕਿਵੇਂ ਹੋ ਜਾਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।